ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਆਇਆ ਸੀ ਸ਼ਹਿਰ ਸਾਹਨੇਵਾਲ ਵਿਖੇ। ਇੱਥੇ ਇੱਕ ਇਤਿਹਾਸਕ ਗੁਰਦੁਆਰਾ, ਗੁਰਦੁਆਰਾ ਦਮਦਮਾ ਸਾਹਿਬ। ਸੋ ਇਹ ਗੁਰਦੁਆਰਾ ਸਾਹਿਬ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਆ। ਚਲੋ ਤੁਹਾਨੂੰ ਨਾਲੇ ਇਹਦੇ ਦਰਸ਼ਨ ਕਰਾਉਂਦੇ ਆ ਤੇ ਨਾਲੇ ਦੱਸਦਾ ਇਹਦੇ ਇਤਿਹਾਸ ਬਾਰੇ। ਇਹ ਹੈ ਜੀ ਇਤਿਹਾਸਕ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ। ਇਹ ਗੁਰਦੁਆਰਾ ਸਾਹਿਬ ਸ਼ਹਿਰ ਸਾਹਨੇਵਾਲ ਵਿਖੇ ਸੁਸ਼ੋਭਿਤ ਹੈ ਤੇ ਦਸਵੇਂ ਗੁਰੂ ਜੀ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ। ਆਓ ਤੁਹਾਨੂੰ ਹੁਣ ਅੰਦਰ ਚੱਲ ਕੇ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਦੱਸਦਾ ਹਾਂ ਤੇ ਦਰਸ਼ਨ ਕਰਾਉਂਦਾ ਹਾਂ ਗੁਰਦੁਆਰਾ ਸਾਹਿਬ ਦੇ। ਇਸ ਗੁਰੂ ਘਰ ਦਾ ਇਤਿਹਾਸ ਇਸ ਤਰ੍ਹਾਂ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਸਾਹਿਬ ਤੋਂ ਚੱਲ ਕੇ ਮਾਛੀਵਾੜੇ, ਪਿੰਡ ਘੁਲਾਲ, ਪਿੰਡ ਲੱਲ ਕਲਾਂ, ਕਟਾਣਾ ਸਾਹਿਬ, ਪਿੰਡ ਰਾਮਪੁਰ, ਪਿੰਡ ਕਨੇਚ ਤੋਂ ਹੁੰਦੇ ਹੋਏ 13 ਪੋਹ ਸੰਮਤ 1761 ਨੂੰ ਸਾਹਨੇਵਾਲ ਦੇ ਇਸ ਅਸਥਾਨ 'ਤੇ ਪੁੱਜੇ ਸਨ। ਤੇ ਗੁਰੂ ਜੀ ਨੇ ਇੱਕ ਕਰੀਹ ਦੇ ਦਰਖਤ ਦੀ ਜੜ੍ਹ ਨਾਲ ਢੋਅ ਲਾਈ ਤੇ ਇੱਕ ਬੰਦੇ ਰਾਹੀਂ ਪਿੰਡ ਦੀ ਪੰਚਾਇਤ ਨੂੰ ਬੁਲਾਵਾ ਭੇਜਿਆ, ਪਰ ਕੋਈ ਵੀ ਨਾ ਆਇਆ ਤੇ ਕਿਹਾ ਕਿ ਇੱਥੇ ਕੋਈ ਵੀ ਪੰਚਾਇਤ ਨਹੀਂ ਹੈ। ਸੋ ਗੁਰੂ ਜੀ ਦੇ ਬਚਨ ਹੋਏ ਕਿ ਅੱਗੇ ਵੀ ਨਹੀਂ ਹੋਵੇਗੀ।
ਸੋ ਇੰਨਾ ਕਹਿ ਕੇ ਆਪ ਜੀ ਨੇ ਇਸ ਜਗ੍ਹਾ ਤੋਂ ਚਾਲੇ ਪਾ ਦਿੱਤੇ। ਸੋ ਇਹ ਤੀ ਇਸ ਗੁਰੂ ਘਰ ਦਾ ਇਤਿਹਾਸ। ਇਸ ਗੁਰਦੁਆਰਾ ਸਾਹਿਬ ਦੀ ਬਹੁਤ ਹੀ ਖੂਬਸੂਰਤ ਇਮਾਰਤ ਬਣੀ ਹੋਈ ਹੈ। ਇਹ ਹੈ ਜੀ ਦਰਸ਼ਨੀ ਡਿਉਢੀ ਤੇ ਇੱਧਰਲੇ ਪਾਸੇ ਹੀ ਲੰਗਰ ਹਾਲ ਬਣਿਆ ਹੋਇਆ ਤੇ ਸਾਹਮਣੇ ਹੈ ਜੀ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ। ਸੋ ਇਹ ਗੁਰਦੁਆਰਾ ਸਾਹਿਬ ਸ਼ਹਿਰ ਸਾਹਨੇਵਾਲ ਦੇ ਚੜ੍ਹਦੇ ਵਾਲੇ ਪਾਸੇ ਬਾਹਰ-ਬਾਹਰ ਖੇਤਾਂ ਵੱਲ ਸੁਸ਼ੋਭਿਤ ਹੈ ਤੇ ਇਸ ਗੁਰੂ ਘਰ ਦੇ ਸੱਜੇ ਹੱਥ ਸਰੋਵਰ ਵੀ ਬਣਿਆ ਹੋਇਆ ਹੈ, ਜਿੱਥੇ ਸੰਗਤਾਂ ਇਸ਼ਨਾਨ ਕਰਕੇ ਆਪਣੇ ਤਨ ਦੇ ਰੋਗ ਦੂਰ ਕਰਦੀਆਂ ਹਨ। ਸੋ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਹੀ ਖੂਬਸੂਰਤ ਬਣੀ ਹੋਈ ਹੈ। ਅੱਗੇ ਮੈਂ ਤੁਹਾਨੂੰ ਇੱਕ ਗੁਰੂ ਜੀ ਦੀ ਤਸਵੀਰ ਦਿਖਾਉਣਾ, ਜੋ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਵਿੱਚ ਲੱਗੀ ਹੋਈ ਹੈ। ਇਸ ਤਸਵੀਰ ਵਿੱਚ ਗੁਰੂ ਜੀ ਇੱਕ ਕਰੀਹ ਦੀ ਜੜ ਨਾਲ ਢੋਅ ਲਾਈ ਬਿਰਾਜਮਾਨ ਹਨ ਤੇ ਇਸ ਤਸਵੀਰ ਵਿੱਚ ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਭਾਈ ਧਰਮ ਸਿੰਘ, ਨਬੀ ਖਾਂ ਤੇ ਭਾਈ ਗਨੀ ਖਾਂ ਵੀ ਦਿਖਾਈ ਦੇ ਰਹੇ ਹਨ, ਜੋ ਉਸ ਸਮੇਂ ਗੁਰੂ ਜੀ ਦੇ ਨਾਲ ਸਨ। ਇਹ ਹੈ ਜੀ ਇਸ ਗੁਰੂ ਘਰ ਦਾ ਦਰਬਾਰ ਸਾਹਿਬ, ਜਿੱਥੇ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ ਹਨ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਹਨ। ਅਸੀਂ ਵੀ ਇਸ ਗੁਰੂ ਘਰ ਨਤਮਸਤਕ ਹੋਏ ਆਪ ਜੀ ਵੀ ਕਿਸੇ ਦਿਨ ਆ ਕੇ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਨੇ ਤੇ ਆਪਣੇ ਬੱਚਿਆਂ ਨੂੰ ਵੀ ਇਸ ਗੁਰੂ ਘਰ ਲਿਜਾ ਕੇ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਾਉਣੇ ਜੀ ਤੇ ਉਹਨਾਂ ਨੂੰ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਵਾਉਣਾ। ਸੋ ਜੇ ਵੀਡੀਓ ਵਧੀਆ ਲੱਗੇ ਤਾਂ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਸੋ ਇਹ ਸੀ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ।